ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਹਾਂਜੀ ਮਹਾਰਾਜ ਜੀ, 67 ਅੰਗ ਤੋਂ।
ਚੌਪਈ ਪੜੋ।
ਪੂਛੇ ਗੁਰ ਤੇ ਸੁਭ ਸਿਖ ਤਦਪ, ਗਿਆਨਵਾਨ ਹੋਵੇ ਨਿਜ ਜਦਪ। ਗੁਰ ਨਿਸ਼ਚੈ ਯੁਤ ਬਚਨ ਧਰੇ ਜਬ, ਦੇਹ ਸਿੱਖ ਕੋ ਪਰਮ ਸ਼ਾਂਤ ਤਬ।
ਪੁੱਛੈ ਗੁਰ ਤੇ ਸੁਭ ਸਿਖ ਤਦਪ, ਇਹਨੂੰ ਏਦਾਂ ਬੋਲਣਾ, ਇਹ ਹਿੰਦੀ ਵਿੱਚ ਸੰਸਕ੍ਰਿਤ ਵਿੱਚ ਏਦਾਂ ਬੋਲਦੇ ਤਦਪ ਯਦਿਪ, ਉਹ ਯਈਆ ਲਾ ਲੈਂਦੇ ਵਿੱਚ। ਹਾਂਜੀ।
ਤਦਿਪ ਸਤ ਜੀ।
ਗੁਰ ਨਿਸ਼ਚੈ ਯੁਤ ਬਚਨ ਧਰੇ ਜਬ, ਦੇਹ ਸਿੱਖ ਕੋ ਪਰਮ ਸ਼ਾਂਤ ਤਬ। ਟੀਕਾ।
ਜੀ।
ਯਦਪੀ ਆਪ ਜਗਿਆਸੂ ਗਿਆਨਵਾਨ ਵੀ ਹੋ ਜਾਵੇ तो भी श्रेष्ठ सिख को ये चाहिए कि अपने गुरु पासों उत्तर प्रश्न पूछता रहे।
ਸਤ ਜੀ। ਸ਼ੰਕਾ।
हाँ जी।
गुरु से उत्तर प्रश्न क्या पूछने चाहिए?
समाधान। गुरु से ऐसे पूछे, हे भगवान, यद्यपि मैं तो आपकी दया से कृत कृत रूप हो गया हूँ, तो भी मैं आपसे ये पूछता हूँ, ये जगत सत रूप है अथवा असत रूप है? कितने मत वाले संसार को सत रूप मानते हैं और कितने मत वाले असत रूप मानते हैं? हम किसको यथार्थ माने? दूसरा ये प्रश्न है कि ये संसारी जीव जो माया में गलतान हो रहे हैं, इनको परमेश्वर की प्राप्ति कैसे हो? तीसरा ये प्रश्न है, हे भगवान, मैं कौन हूँ? देह रूप हूँ अथवा देह से भिन्न हूँ? मैं मनुख हूँ और मेरा शरीर है, ये दो प्रतीत होवे है। या ते मेरे को संशय है और देह से भिन्न भी जो आप कहो तो मैं कर्ता भोगता हूँ अथवा अक्रिया हूँ। ਵੀ ਜੇ ਤੁਸੀਂ ਕਹਿੰਦੇ ਵੀ ਦੇਹ ਤੋਂ ਭਿੰਨ ਹੋ, ਤਾਂ ਜਿਹੜੀ ਮੈਂ ਜੀਵ ਆਤਮਾ ਮੈਂ ਕਰਤਾ ਭੋਗਤਾ ਹਾਂ ਜਾਂ ਅਕਰਤਾ ਹਾਂ।
ਸਤ ਜੀ।
जो अक्रिया कहो तो भी सर्व शरीर ਵਿਖੇ ਏਕ ਹੂੰ ਅਥਵਾ ਨਾਨਾ ਹੂੰ।
ਸਤ ਜੀ।
ਹਾਂਜੀ, ਇਹ ਸਾਰੇ ਸਰੀਰਾਂ 'ਚ ਮੈਂ ਇੱਕੋ ਹੀ ਹਾਂ ਜਾਂ ਵੱਖਰਾ ਵੱਖਰਾ ਹਾਂ? ਕਿਉਂਕਿ ਸਾਂਖ ਮਤ ਵਾਲੇ ਜਿਹੜੇ ਆ ਨਾ, ਉਹ ਮੰਨਦੇ ਆ ਵੀ ਪੁਰਸ਼ ਨਾਨਾ ਨੇ।
ਠੀਕ ਹੈ ਜੀ।
ਉਹਨਾਂ ਦਾ ਮਤ ਇਹ ਹੈ ਵੀ ਸਾਰੇ ਜਿੰਨੇ ਸਰੀਰ ਨੇ ਨਾ, ਓਨੇ ਹੀ ਪੁਰਸ਼ ਨੇ, ਆਤਮਾ ਚੇਤਨ।
ਸਤ ਹੈ ਜੀ।
ਪਰ ਵੇਦਾਂਤ ਵਾਲੇ ਕਹਿੰਦੇ ਵੀ ਇੱਕੋ ਹੀ ਹੈ, ਗੁਰਬਾਣੀ ਵੀ ਇੱਕੋ ਹੀ ਮੰਨਦੀ ਹੈ ਵੈਸੇ, ਇੱਕ ਓੰਕਾਰ।
ਸਤ ਹੈ ਜੀ।
इत्यादि ऐसे प्रश्न सदैव काल सिख गुरों पासों पूछता रहे। समाधान। आगे परम दयालु श्री गुरु जी सिख प्रति उत्तर देते हैं। हे सिख, जगत सत रूप नहीं है, काहे ते जो ब्रह्म ज्ञान हुए निर्वृत हो जाता। ਜਦੋਂ ਬ੍ਰਹਮ ਗਿਆਨ ਹੁੰਦਾ ਨਾ,
ਹਾਂਜੀ।
ਉਦੋਂ ਫਿਰ ਇਹ ਸੰਸਾਰ ਦੀ ਨਿਰਵਿਰਤੀ ਹੋ ਜਾਂਦੀ। ਮਹਾਰਾਜ ਬਾਣੀ ਚ ਆਉਂਦਾ ਨਾ, ਜਬ ਆਕਾਰ ਕਛ ਨਾ ਦ੍ਰਿਸ਼ਟੇਤਾ।
ਸੱਚ ਹੈ ਜੀ।
ਹਾਂਜੀ, ਸੁਖਮਨੀ ਸਾਹਿਬ ਦੀ 21ਵੀਂ ਅਸ਼ਟਪਦੀ ਚ ਇਹੀ ਵਿਸ਼ਾ ਆਇਆ ਸਾਰਾ।
ਆਪ ਸੱਚ ਹੈ ਜੀ।
ਬ੍ਰਹਮ ਗਿਆਨ ਦੀ ਅਵਸਥਾ 'ਚ ਦਿਸਦਾ ਨਹੀਂ। और प्रतीत होता है ਜਾਂ ਤੇ ਜਗਤ ਅਸਤ ਰੂਪ ਵੀ ਨਹੀਂ ਹੈ। ਜੇ ਸੱਤ ਵੀ ਨਹੀਂ ਹੈ ਤੇ ਅਸਤ ਵੀ ਨਹੀਂ ਹੈ।
ਸੱਚ ਹੈ ਜੀ।
ਸੱਤ ਇਸ ਕਰਕੇ ਨਹੀਂ ਵੀ ਬ੍ਰਹਮ ਗਿਆਨ ਨਾਲ ਨਿਰਵਿਰਤ ਹੋ ਜਾਂਦਾ। ਅਸਤ ਇਸ ਕਰਕੇ ਵੀ ਨਹੀਂ ਕਹਿ ਸਕਦੇ ਵੀ ਪ੍ਰਤੀਤ ਹੋ ਰਿਹਾ।
ਸੱਚ ਹੈ ਜੀ।
ਜਿਹੜੀ ਚੀਜ਼ ਮਤਲਬ ਮਹਿਸੂਸ ਹੋ ਰਹੀ, ਫੀਲਿੰਗ ਚ ਆ ਰਹੀ ਹੈ, ਉਹਨੂੰ ਤੁਸੀਂ ਕਿਵੇਂ ਕਹੋਗੇ ਵੀ ਹੈ ਨਹੀਂ?
ਹਾਂਜੀ।
ਜਾਂ ਤੇ ਜਗਤ ਅਸਤ ਰੂਪ ਵੀ ਨਹੀਂ ਹੈ, ਕਿੰਤੂ ਸਤ ਅਸਤ ਸੇ ਵਿਲੱਖਣ ਅਨਿਰਵਚਨੀ ਰੂਪ ਮਿਥਿਆ ਰੂਪ ਹੈ। ਇਹ ਵਿਚਾਰ ਸਾਗਰ ਜਦੋਂ ਤੁਸੀਂ ਅੱਗੇ ਜਾਓਗੇ ਨਾ, ਉੱਥੇ ਅਨਿਰਵਚਨੀय ਖਿਆਤੀ ਆਉਂਦੀ ਹੈ।
ਸੱਚ ਹੈ ਜੀ। ਸੱਚ ਹੈ ਜੀ।
ਤੇ ਅਨਿਥਾ ਖਿਆਤੀ, ਅਸਤ ਖਿਆਤੀ, ਆਪਣੇ ਕਈ ਚਾਰ ਪੰਜ ਖਿਆਤੀਆਂ ਦੱਸਦੇ ਆ। ਉੱਥੇ ਤੁਹਾਨੂੰ ਇਹ ਗੱਲ ਕਲੀਅਰ ਹੋਵੇਗੀ ਵੀ ਕੀ ਕਹਿਣਾ ਚਾਹੁੰਦੇ ਆ, ਜੇ ਤੁਸੀਂ ਇਹਨੂੰ ਅਨਿਰਵਚਨੀ ਸ਼ਬਦ ਨੂੰ ਜਾਣ ਲਓ।
ਸੱਚ ਹੈ ਜੀ।
ਕਹਿੰਦੇ ਵੀ ਸਤ ਅਸਤ ਸੇ ਵਿਲੱਖਣ ਅਨਿਰਵਚਨੀ ਮਿਥਿਆ ਰੂਪ ਹੈ। ਵੀ ਅਸਤ ਸੇ ਵਿਲੱਖਣ ਰੂਪਵਾਨ ਪ੍ਰਤੀਤਕ ਸੱਤਾ ਕਾ ਆਸਰੈ, रूपवान प्रतीतक सत्ता का आश्रय और सत से विलक्षण बाध योग, यह अनिर्वचनीय शब्द का अर्थ है। ਆਈ ਸਮਝ?
ਇਹ ਦੋ ਲਾਈਨਾਂ ਦੀ ਸਮਝ ਨਹੀਂ ਆਈ ਮਹਾਰਾਜ।
ਕਹਿੰਦੇ ਵੀ ਅਸਤ ਤੋਂ ਵਿਲੱਖਣ, ਅਸਤ ਸਮਝਦੇ ਵੀ ਝੂਠ, ਮਿੱਥਿਆ ਜਿਹਨੂੰ ਆਪਾਂ ਕਹਿੰਦੇ ਹੈ ਨਹੀਂ।
ਝੂਠ, ਹਾਂਜੀ। ਹਾਂਜੀ ਹਾਂਜੀ।
ਅਸਤ ਸੇ ਵਿਲੱਖਣ ਰੂਪਵਾਨ, ਰੂਪਵਾਨ ਹੋਵੇ ਚੀਜ਼ ਦਿਸਦੀ, ਜਿਵੇਂ ਨੀਲੀ, ਪੀਲੀ, ਕਾਲੀ, ਚਿੱਟੀ, ਰੂਪਵਾਨ ਹੋਵੇ ਤੇ ਪ੍ਰਤੀਤ ਹੋ ਰਹੀ ਹੋਵੇ, ਯਾਨੀ ਪੰਜੇ ਗਿਆਨ ਇੰਦਰੀਆਂ ਜਿਹੜੀਆਂ ਨੇ ਆਪਣੀਆਂ, ਅੱਖਾਂ, ਕੰਨ, ਨੱਕ ਜਾਂ ਚਮੜੀ ਜਾਂ ਜੀਭ, ਇਹ ਪੰਜ ਜਿਹੜੀਆਂ ਗਿਆਨ ਇੰਦਰੀਆਂ ਨੇ, ਫਾਈਵ ਸੈਂਸ,
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨਾਲ ਜੋ ਪ੍ਰਤੀਤ ਹੋ ਰਿਹਾ ਹੋਵੇ।
ਅੱਛਾ ਜੀ।
ਰੂਪਵਾਨ ਪ੍ਰਤੀਤਕ ਸੱਤਾ ਕਾ ਆਸਰੇ, ਉਹ ਜਿਹੜੀ ਰੂਪਵਾਨ ਪ੍ਰਤੀਤਕ ਸੱਤਾ ਉਹਦਾ ਆਸਰਾ।
ਠੀਕ ਹੈ ਜੀ।
ਹਾਂਜੀ, ਔਰ ਸਤ ਸੇ ਵਿਲੱਖਣ, ਸਤ ਤੋਂ ਵੀ ਵਿਲੱਖਣ ਬਾਧ ਯੋਗ, ਕਿਉਂਕਿ ਜਿਹੜੇ ਸੱਤ ਹੁੰਦਾ ਉਹਦਾ ਬਾਧ ਨਹੀਂ ਨਾ ਹੋ ਸਕਦਾ।
ਹੂੰ ਹੂੰ। ਹਾਂਜੀ।
ਸੱਤ ਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਹੈ ਨਹੀਂ, ਸੱਤ ਤਾਂ ਹੈ।
ਠੀਕ ਹੈ ਜੀ।
ਇਸ ਕਰਕੇ ਕਹਿੰਦੇ ਵੀ ਸੱਤ ਸੇ ਵਿਲੱਖਣ ਬਾਧ ਜੋਗ। ਯਹ ਅਨਿਰਵਚਨੀ ਸ਼ਬਦ ਕਾ ਅਰਥ ਹੈ। ਅਨਿਰਵਚਨੀ ਦਾ ਇਹ ਮਤਲਬ ਹੁੰਦਾ ਹੈ ਵੀ ਜੋ ਸੱਤ ਔਰ ਅਸੱਤ ਦੋਨਾਂ ਤੋਂ ਵਿਲੱਖਣ ਹੋਵੇ।
ਠੀਕ ਹੈ ਜੀ।
ਥੋੜਾ ਜਿਹਾ ਅਜੇ ਜ਼ੋਰ ਲੱਗੇਗਾ ਦਿਮਾਗ ਦਾ, ਫਿਰ ਤੁਹਾਨੂੰ ਸਮਝ ਆਏਗੀ।
ਠੀਕ ਹੈ ਜੀ।
और जो जगत को सत रूप मानते हैं, ਜਿਹੜੇ ਜਗਤ ਨੂੰ ਸਤ ਰੂਪ ਮੰਨਦੇ ਨੇ, तिन से हम यह पूछते हैं, जो यह जगत अपनी सत्ता करके सत है।
ਹਾਂਜੀ।
ਜਿਹੜੇ ਜਗਤ ਨੂੰ ਸਤ ਰੂਪ ਮੰਨਦੇ ਨੇ, ਉਹਨੂੰ ਅਸੀਂ ਇਹ ਪੁੱਛਦੇ ਹਾਂ ਵੀ ਇਹ ਜਗਤ ਆਪਣੀ ਸੱਤਾ ਕਰਕੇ ਸੱਤ ਹੈ ਅਥਵਾ ਬ੍ਰਹਮ ਕੀ ਸੱਤਾ ਕਰਕੇ ਸੱਤ ਹੈ?
ਹਾਂਜੀ। ਆਪਣੀ ਸੱਤਾ ਮਤਲਬ ਵੀ ਆਪਣੀ ਹੋਂਦ ਵਿੱਚ ਜਿਹੜੀ ਆਈ ਹੋਈ ਜੀ।
ਵੀ ਆਪਣੀ ਹੋਂਦ ਕਰਕੇ ਸੱਤ ਹੈ ਜਗਤ ਕਿ ਬ੍ਰਹਮ ਦੀ ਸੱਤਾ ਕਰਕੇ ਸੱਤ ਹੈ?
ਸੱਤ ਹੈ ਜੀ।
ਜਿਹੜੇ ਕਹਿੰਦੇ ਵੀ ਜਗਤ ਸੱਤ ਹੈ।
ਇੰਡੀਪੈਂਡੈਂਟ ਜਾਂ ਡਿਪੈਂਡੈਂਟ।
ਹਾਂ,
ਠੀਕ ਹੈ ਜੀ।
ਇਹ ਕੁਐਸਚਨ ਹੈ ਵੀ ਆਪਣੇ ਆਪ ਸੱਤ ਹੈ ਜਾਂ ਪਰਮਾਤਮਾ ਕਰਕੇ, ਬ੍ਰਹਮ ਕਰਕੇ ਸੱਤ ਹੈ।
ਠੀਕ ਹੈ ਜੀ, ਸਮਝ ਆ ਗਈ।
जो ब्रह्म की सत्ता कर सत कहो,
ਹੂੰ।
तो भी ब्रह्म से अभिन्न होकर ब्रह्म की सत्ता कर सत है
ਹੂੰ।
अथवा भिन्न होकर ब्रह्म की सत्ता कर सत है।
ਹੂੰ। ਵੀ ਵੱਖਰੀ ਹੈ ਕਿ ਸੇਮ ਹੈ?
ਕਹਿੰਦੇ ਜੀ ਜੇ ਬ੍ਰਹਮ ਦੀ ਸੱਤਾ, ਹਾਂਜੀ ਹਾਂ, ਵੀ
ਮਤਲਬ ਵੀ ਵੱਖਰੀ ਹੋ ਕੇ ਠੀਕ ਹੈ।
ਬ੍ਰਹਮ ਦੀ ਸੱਤਾ ਕਰਕੇ ਸੱਤ ਕਹਿੰਦੇ ਹੋ, ਬ੍ਰਹਮ ਦੇ ਨਾਲ ਅਭੇਦ ਹੋ ਕੇ, ਅਭਿੰਨ ਮੈਨੇ ਜੇ ਬ੍ਰਹਮ ਦੇ ਵਿੱਚ ਹੀ ਹੈ, ਬ੍ਰਹਮ ਰੂਪ ਹੀ ਹੈ ਜਗਤ, ਹੈਂ, ਉਹਦੇ ਕਰਕੇ ਸੱਤ ਕਹਿ ਰਹੇ ਹੋ, ਜਾਂ ਬ੍ਰਹਮ ਤੋਂ ਵੱਖਰਾ ਜਗਤ ਤਾਂ ਸੱਤ ਕਹਿ ਰਹੇ ਹੋ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
जो द्वितीय विकल्प का प्रथम पक्ष मानो तो भी यह जगत उत्पत्ति वाला है अथवा अनादि है।
ਹੂੰ। ਹਾਂਜੀ।
ਵੀ ਜਗਤ ਪੈਦਾ ਹੋਇਆ ਜਾਂ ਅਨਾਦਿ ਹੈ, ਅਨਾਦਿ ਕਾਲ ਤੋਂ ਚੱਲਿਆ ਆ ਰਿਹਾ।
ਠੀਕ ਹੈ, ਬਿਨਾਂ ਸ਼ੁਰੂਆਤ ਤੋਂ।
ਕਹਿੰਦੇ ਜਗਤ ਜਿਹੜਾ ਹੈ ਉਹ ਆਪਣੇ ਆਪ ਤੋਂ ਸੱਤ ਹੋ ਰਿਹਾ ਜਾਂ ਬ੍ਰਹਮ ਦੀ ਸੱਤਾ ਕਰਕੇ ਸੱਤ ਹੈ। ਕਹਿੰਦੇ ਵੀ ਜੋ ਦੁਤੀ ਵਿਕਲਪ ਕਾ ਪ੍ਰਥਮ ਪੱਖ ਮਾਨੋ तो भी यह जगत उत्पत्ति वाला है, ਪੈਦਾ ਹੋਇਆ ਜਾਂ ਅਨਾਦਿ ਹੈ।
ਠੀਕ ਹੈ ਜੀ। ਹੂੰ।
ਜੋ ਅਨਾਦਿ ਮਾਨੋ तो ਵੀ ਪ੍ਰਵਾਹ ਰੂਪ ਅਨਾਦਿ ਹੈ ਵਾ ਅਜਨ ਅਨਾਦਿ ਹੈ।
ਹੂੰ। ਹੂੰ।
ਪ੍ਰਵਾਹ ਰੂਪ ਹੁੰਦਾ ਜਿਵੇਂ ਪਾਣੀ ਪਿੱਛੋਂ ਆ ਰਿਹਾ ਅੱਗੇ ਜਾ ਰਿਹਾ ਹੈ ਨਾ।
ਠੀਕ ਹੈ ਜੀ, ਹਾਂਜੀ। ਹਾਂ, ਪਾਣੀ ਦਾ ਪ੍ਰਵਾਹ।
ਤੇ ਜਾਂ ਏਦਾਂ ਮੰਨ ਲਓ ਵੀ ਅਜਨ ਜਨਮ ਤੋਂ ਬਿਨਾਂ ਅਨਾਦਿ ਹੈ, ਜੋ ਅਜਨ ਅਨਾਦਿ ਮਾਨੋ ਤਾਂ ਅਸੰਗਤ ਹੈ। ਵੀ ਜੇ ਅਜਨ ਅਨਾਦਿ ਮਾਨੋਗੇ ਤਾਂ ਉਹ ਠੀਕ ਨਹੀਂ ਹੈ, ਸਮੀਚੀਨ ਨਹੀਂ ਹੈ।
ਠੀਕ ਹੈ।
ਕਾਹੇ ਤੇ ਜੋ श्रुति में जगत की उत्पत्ति कही है, ਵੇਦ ਵਿੱਚ ਜਗਤ ਨੂੰ ਪੈਦਾ ਹੋਣ ਵਾਲਾ ਕਿਹਾ ਹੈ, ਜਗਤ ਬਣਿਆ ਹਨਾ, ਕੀਤਾ ਪਸਾਓ ਏਕੋ ਕੋ ਆਓ, ਤਿਸ ਤੇ ਹੋਏ ਲੱਖ ਦਰਿਆਓ।
ਠੀਕ। ਤਿਸ ਤੇ ਹਾਂਜੀ।
ਤੇ ਇਸ ਸ਼ਰੂਤੀ ਸਾਥ ਵਿਰੋਧ ਹੋਏਗਾ।
ਹੂੰ।
ਜੇ ਆਪਾਂ ਮੰਨਦੇ ਹਾਂ ਵੀ ਇਹ ਅਨਾਦਿ ਹੈ, ਅਜਾਨਜ ਅਨਾਦਿ ਹੈ, ਆਪਣੇ ਆਪ ਤੋਂ ਹੀ ਪੈਦਾ, ਕਿਸੇ ਨੇ ਪੈਦਾ ਨਹੀਂ ਕੀਤਾ, ਤਾਂ ਫਿਰ ਵੇਦ ਦੇ ਉਲਟ ਹੋ ਜਾਂਗੇ ਨਾ ਆਪਾਂ ਗੁਰਬਾਣੀ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਜੋ ਉਤਪਤੀ ਨਾਸ ਵਾਲਾ ਮਾਨ ਕਰ ਪ੍ਰਵਾਹ ਰੂਪ ਸੇ ਅਨਾਦਿ ਕਹੋ, ਤਬ ਹਮਕੋ ਇਸ਼ਟਾਪਤੀ ਹੈ। ਜੇ ਏਦਾਂ ਮੰਨ ਲਓ ਵੀ ਪੈਦਾ ਹੁੰਦਾ, ਨਾਸ ਹੁੰਦਾ, ਪ੍ਰਵਾਹ ਰੂਪ ਚੱਲਿਆ ਹੁੰਦਾ, ਕਈ ਵਾਰੀ ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਏਕੰਕਾਰ।
ਹੂੰ।
ਹਾਂਜੀ, ਏਦਾਂ ਮੰਨਦੇ ਤੇ ਅਸੀਂ ਵੀ ਮੰਨ ਲਾਂਗੇ ਤੁਹਾਡੀ ਗੱਲ।
ਹਾਂਜੀ। ਹਾਂਜੀ। ਠੀਕ ਹੈ।
ਤਬ ਜਗਤ ਉਤਪਤੀ ਨਾਸ ਵਾਲਾ ਹੁਆ, ਫਿਰ ਤੇ ਸਿੱਧ ਹੋ ਗਿਆ ਵੀ ਜਗਤ ਪੈਦਾ ਵੀ ਹੁੰਦਾ ਤੇ ਨਾਸ ਵੀ ਹੁੰਦਾ।
ਹੂੰ। ਨਾਸ ਵੀ ਹੁੰਦਾ, ਠੀਕ ਹੈ ਜੀ।
ਔਰ ਜੋ ਬ੍ਰਹਮ ਸੇ ਅਭਿੰਨ ਹੁਆ, ਤਬ ਬ੍ਰਹਮ ਵੀ ਉਤਪਤੀ ਨਾਸ ਵਾਲਾ ਹੋਵੇਗਾ।
ਓ ਅੱਛਾ।
ਔਰ ਜੇ ਬ੍ਰਹਮ ਦਾ ਬ੍ਰਹਮ ਰੂਪ ਹੀ ਹੈ ਜਗਤ, ਤੇ ਬ੍ਰਹਮ ਵੀ ਫਿਰ ਪੈਦਾ ਹੁੰਦਾ ਤੇ ਮਰ ਜਾਂਦਾ।
ਹਾਂਜੀ।
ਔਰ ਜੋ ਬ੍ਰਹਮ ਸੇ ਭਿੰਨ ਹੁਆ, ਬ੍ਰਹਮ ਸੱਤਾ ਕਰ ਸਤ ਹੈ, ਯਹ ਮਾਨੋ। ਜੋ ਬ੍ਰਹਮ ਸੇ ਭਿੰਨ ਹੁਆ, ਬ੍ਰਹਮ ਸੱਤਾ ਕਰ ਸਤ ਹੈ, ਯਹ ਮਾਨੋ।
ਠੀਕ ਹੈ। ਹਾਂ ਹਾਂ।
ਯਾਨੀ ਜਗਤ ਨੂੰ ਤੁਸੀਂ ਮੰਨਦੇ ਹੋ ਵੀ ਬ੍ਰਹਮ ਤੋਂ ਭਿੰਨ ਹੈ ਤੇ ਬ੍ਰਹਮ ਦੀ ਸੱਤਾ ਕਰਕੇ ਸੱਤ ਹੈ।
ਠੀਕ ਹੈ ਜੀ।
ਤਬ ਬ੍ਰਹਮ ਸੱਤਾ ਸੇ ਭਿੰਨ ਹੁਆ, ਸੋ ਤਹ ਸੱਤਾ ਸੂਨ ਹੋਣੇ ਤੇ ਜਗਤ ਅਸਤ ਸਿੱਧ
ਹੂੰ। ਹੂੰ।
ਹੁਆ, ਸਤ ਰੂਪ ਸਿੱਧ ਹੁਆ।
ਅੱਛਾ।
ਬ੍ਰਹਮ ਤੋਂ ਭਿੰਨ, ਕਿਉਂ ਬ੍ਰਹਮ ਤੋਂ ਭਿੰਨ ਕੋਈ ਚੀਜ਼ ਸੱਤ ਹੈ ਨਹੀਂ ਨਾ,
ਹਾਂਜੀ।
ਬ੍ਰਹਮ ਹੀ ਸੱਤ ਹੈ।
ਠੀਕ ਹੈ ਜੀ।
ਤੇ ਜਗਤ ਉਸ ਤੋਂ ਭਿੰਨ ਹੋਣ ਕਰਕੇ ਉਹਦਾ ਅਸਤ ਹੋ ਗਿਆ ਨਾ।
ਹਾਂਜੀ।
ਔਰ ਜੋ ਯਹ ਜਗਤ ਆਪਣੀ ਸੱਤਾ ਕਰ ਸਤ ਮਾਨੋ, ये अपनी सत्ता कर, तब हम पूछते हैं ये जगत परमार्थक सत्य है व व्यवहारिक सत्य है व प्रतिभाषिक ਸੱਤ ਹੈ।
ਹਾਂਜੀ।
ਤਿੰਨ ਤਰ੍ਹਾਂ ਦੀ ਸੱਤਾ ਹੁੰਦੀ ਹੈ ਜੀ।
ਠੀਕ ਹੈ ਜੀ।
ਇੱਕ ਪਰਮਾਰਥਕ ਸੱਤਾ ਹੁੰਦੀ ਹੈ, ਇੱਕ ਵਿਵਹਾਰਕ ਸੱਤਾ ਹੁੰਦੀ ਹੈ, ਇੱਕ ਪ੍ਰਤਿਭਾਸ਼ਿਕ ਸੱਤਾ ਹੁੰਦੀ ਹੈ।
ਠੀਕ ਹੈ ਜੀ।
ਜੋ ਯਹ ਜਗਤ ਪਰਮਾਰਥਕ ਸਤ ਮਾਨੋ, ਤਬ ਇੱਕ ਬ੍ਰਹਮ ਪਰਮਾਰਥਕ ਸਤ, ਦੂਸਰਾ ਜਗਤ ਪਰਮਾਰਥਕ ਸਤ ਹੁਆ। ਹਾਂਜੀ, ਵੀ ਇੱਕ ਤਾਂ ਬ੍ਰਹਮ ਪਰਮਾਰਥਕ ਸਤ ਹੋ ਗਿਆ, ਦੂਜਾ ਜਗਤ ਪਰਮਾਰਥਕ ਸਤ ਹੋ ਗਿਆ,
ਹਾਂਜੀ। ਦੋ ਹੋ ਗਏ। ਹਾਂਜੀ।
ਦੋ ਹੋ ਗਏ ਨਾ। तो एक ਮੇਵਾ ਦੁਤੀय ਬ੍ਰਹਮ। ਹਾਂ,
ਹੂੰ।
ਇਸ ਸੁਰਤੀ ਕੇ ਸਾਥ ਵਿਰੋਧ ਹੋਵੇਗਾ ਜਿਹੜਾ ਇੱਕ ਕਹਿੰਦਾ ਵੀ ਇੱਕੋ ਹੈ ਭਾਈ, ਇੱਕੋ ਹੈ, ਦੋ ਹੈ ਹੀ ਨਹੀਂ।
ਹੂੰ।
और जो व्यवहारिक सत मानो, तब ब्रह्म के अज्ञान कर जिनकी प्रतीति ब्रह्म ज्ञान से जिनकी निर्वृत्ति होए, सो व्यवहारिक सत कहिए है।
ਹੂੰ।
ਵਿਵਹਾਰਕ ਸਤ ਦੇ ਲੱਛਣ ਇਹ ਹੁੰਦੇ ਨੇ ਵੀ ਬ੍ਰਹਮ ਕੇ ਅਗਿਆਨ ਕਰ ਜਿਨ ਕੀ ਪ੍ਰਤੀਤੀ ਔਰ ਬ੍ਰਹਮ ਕੇ ਗਿਆਨ ਕਰ ਜਿਨ ਕੀ ਨਿਰਵਿਰਤੀ ਹੋਏ। ਜਿਵੇਂ ਜਿੰਨਾ ਚਿਰ ਰੱਸੀ ਸਾਫ਼ ਨਹੀਂ ਦਿਸਦੀ, ਓਨਾ ਚਿਰ ਸੱਪ ਦਿਸਦਾ।
ਠੀਕ ਹੈ ਜੀ।
ਜਦੋਂ ਰੱਸੀ ਸਾਫ਼ ਦਿਸਦੀ ਹੈ, ਸੱਪ ਦੀ ਨਿਰਵਿਰਤੀ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਤੋ ਵੀ ਅਗਿਆਨ ਕਾਲ ਸਥਾਈ ਹੋਣੇ ਕਰ ਜਗਤ ਅਸਤ ਰੂਪ ਹੁਆ। ਵੀ ਅਗਿਆਨ ਕਾਲ 'ਚ ਟਿਕਦਾ, ਗਿਆਨ ਕਾਲ 'ਚ ਜਗਤ ਨਹੀਂ ਹੁੰਦਾ। ਜਦੋਂ ਗਿਆਨ ਹੁੰਦਾ, ਜਬ ਕਾਰਜ ਕਛ ਨਾ ਦ੍ਰਿਸ਼ਟੇਤਾ, ਫਿਰ ਅਸਤ ਰੂਪ ਹੋ ਗਿਆ।
ਠੀਕ ਹੈ ਜੀ।
ਔਰ ਜੋ ਪ੍ਰਤਿਭਾਸ਼ਕ ਸਤ ਕਹੋ, ਤਬ ਪ੍ਰਤੀਤ ਮਾਤਰ ਹੋਣੇ ਤੇ ਜਗਤ ਸਤ ਨਾ ਹੁਆ। ਕਿਉਂਕਿ ਜਿਹੜਾ ਪ੍ਰਤਿਭਾਸ਼ਕ ਹੁੰਦਾ, ਉਹਦਾ ਸਿਰਫ ਜਿਵੇਂ ਮਾਰੂਥਲ 'ਚ ਰੇਤਾ ਚਮਕਦਾ, ਪਾਣੀ ਦਿਸਦਾ, ਹੁੰਦਾ ਤਾਂ ਨਹੀਂ ਨਾ।
ਅੱਛਾ ਜੀ।
ਭਾਸਦਾ ਹੀ ਹੈ ਨਾ, ਮਹਿਸੂਸ ਹੀ ਹੁੰਦਾ, ਹੁੰਦਾ ਕੋਈ ਨਹੀਂ।
ਵੀ ਜਿਹੜੀ ਚੀਜ਼ ਨਹੀਂ ਹੁੰਦੀ ਉਹਨੂੰ ਕਹਿੰਦੇ ਆ ਪ੍ਰਤੀਭਾਸ਼ਕ, ਜਿਹੜੀ ਲੱਗਦੀ।
ਹਾਂ, ਭਾਸਦੀ, ਜਿਵੇਂ ਰੱਸੀ 'ਚ ਸੱਪ ਭਾਸਦਾ ਹੈ, ਪਰ ਹੁੰਦਾ ਨਹੀਂ।
ਹਾਂ, ਇਲੂਜਨ।
ਹਾਂਜੀ। ਜੋ ਪ੍ਰਤਿਭਾਸ਼ਕ ਸਤ ਕਹੋ, ਤਬ ਪ੍ਰਤੀਤ ਮਾਤਰ ਹੋਣੇ ਤੇ, ਉਹ ਤਾਂ ਪ੍ਰਤੀਤ ਮਾਤਰ ਹੀ ਹੈ ਨਾ, ਜਗਤ ਸਤ ਨਾ ਹੁਆ।
ਠੀਕ ਹੈ ਜੀ। ਠੀਕ ਹੈ ਜੀ। ਹਾਂ।
और जो ऐसे कहो, गुरु नानक साहब जी ने कहा है, आप सत किया सब सत,
ਹੂੰ।
ताते जगत सत रूप हुआ।
ਹੂੰ।
सो यह भी कहना तुम्हारा झूठ है। काहे ते जो इस तुक का यह अर्थ है, आप सत रूप जो ब्रह्म है, इसने अपनी सत का सत, सत कहिए सत्ता से सब जगत को उत्पत्ति किया है। ਆਪ ਕੀਏ ਆਪ ਸਤ ਕੀਆ ਸਭ ਸਤ, ਉਹਨੇ ਆਪਣੀ ਸੱਤਾ ਤੋਂ ਜਗਤ ਪੈਦਾ ਕੀਤਾ। ਤਾਂ ਤੇ ਇਸ ਤੁਕ ਮੈਂ ਵੀ ਜਗਤ ਕੀ ਸਤ ਰੂਪਤਾ ਨਹੀਂ ਪ੍ਰਤੀਤ ਹੋਤੀ।
ਅੱਛਾ ਜੀ।
ਬਈ ਜਗਤ ਜਿਹੜਾ ਹੈ ਉਹ ਆਪ ਸੱਤਾ ਕਰਕੇ ਉਹਨੇ ਪੈਦਾ ਕੀਤਾ, ਪਰ ਉਸ ਜਗਤ ਸੱਤ ਨਹੀਂ ਹੈਗਾ।
ਠੀਕ ਹੈ। ਓ ਠੀਕ, ਹਾਂਜੀ, ਸਮਝ ਆ ਗਈ।
और जो हठ से यह अर्थ ना माने, जगत को सत रूप माने, तब उत्पत्ति कहना व्यर्थ ਹੋਏਗਾ। ਵੀ ਪੈਦਾ ਹੋਇਆ ਕਹਿਣਾ ਹੋਇਆ ਕਿ ਕੀਆ, ਫਿਰ ਕਿਵੇਂ ਕਰੋਗੇ, ਹਨਾ?
ਹੂੰ। ਪੈਦਾ ਹੋਇਆ, ਹਾਂ। ਹਾਂ।
ਕੀਆ ਹੈ ਨਾ, ਜਿਹੜੀ ਚੀਜ਼ ਕੀਤੀ ਹੁੰਦੀ ਉਹ ਤਾਂ ਸੱਤ ਨਹੀਂ ਹੁੰਦੀ।
ਹਾਂਜੀ।
ਕਾਹੇ ਤੇ ਜੋ ਸਤ ਕਾ ਜਨਮ ਮਾਨਨਾ ਮੇਰੇ ਮੁਖ ਵਿਖੇ ਜਿਹਬਾ ਨਹੀਂ, ਇਸ ਨਿਆਇ ਕੇ ਤੁਲ ਹੈ।
ਹੂੰ।
ਜੇ ਉਹ ਕਹਿੰਦਾ ਵੀ ਸੱਤ ਪੈਦਾ ਹੋਇਆ, ਸੱਤ ਜੰਮਿਆ,
ਹਾਂਜੀ।
ਤਾਂ ਉਹ ਇਦਾਂ ਦੀ ਗੱਲ ਹੈ ਜਿਵੇਂ ਕੋਈ ਬੰਦਾ ਬੋਲ ਰਿਹਾ, ਉਹ ਕਹਿ ਰਿਹਾ ਵੀ ਮੇਰੇ ਮੂੰਹ 'ਚ ਜੀਭ ਕੋਈ ਨਹੀਂ।
ਮੇਰੀ ਜੀਭ ਹੈ ਨਹੀਂ। ਹੂੰ।
ਤੇ ਉਹ ਝੂਠ ਬੋਲ ਰਿਹਾ, ਕੀ ਬੋਲ ਰਿਹਾ? और जो कहो उत्पत्ति नहीं होता, उत्पत्त नहीं होता, ਆਵ ਭਾਵ ਵਾ ਤਿਰੋ ਭਾਵ होता है, ਜਾਂ ਤੇ ਜਗਤ ਸਤ ਹੈ, यह कहना भी नहीं बनता।
ਹਾਂ। ਹਾਂ। ਹੂੰ।
ਕਾਹੇ ਤੇ इस जगत की उत्पत्ति सुरती में कही है, तो इसके साथ विरोध होवेगा।
ਹੂੰ। ਹੂੰ।
ਜਬ ਸਾਰੇ ਕਹਿੰਦੇ ਨਾ ਵੀ ਕੀਤਾ ਪਸਾਓ ਏਕੋ ਕਵਾਓ, ਕੀਤਾ ਹੀ ਕਿਹਾ ਜਾਂਦਾ, ਬਣਾਇਆ ਹੈ ਨਾ, ਆਪ ਰਚਨਾ ਰਚੀ ਹੈ।
ਇਸ ਤਰ੍ਹਾਂ, ਹਾਂ। ਕੀਤਾ ਹੈ।
ਇਦਾਂ ਹੀ ਆਪਾਂ ਕਹਿੰਦੇ, ਵੇਦ ਵੀ ਇਹੀ ਕਹਿੰਦੇ ਨੇ ਵੀ ਓੰਕਾਰ ਤੋਂ ਜਗਤ ਬਣਿਆ।
ਹਾਂ। ਹਾਂਜੀ।
ਜਗਤ ਕੇ ਸੱਤ ਪੱਖ ਖੰਡਨ ਵਿਖੇ ਬਹੁਤ ਸਰੂਤੀਆਂ ਜੁਗਤੀਆਂ ਹੈ। ਜਗਤ ਨੂੰ ਸੱਤ ਪੱਖ ਦਾ ਖੰਡਨ ਕਰਨ ਲਈ ਬਹੁਤ ਸਰੂਤੀਆਂ ਨੇ, ਬੜੀਆਂ ਜੁਗਤੀਆਂ ਨੇ। ਗ੍ਰੰਥ ਵਧਨ ਕੇ ਭੈ ਸੇ ਸੰਖੇਪ ਸੇ ਪ੍ਰਕਾਰ ਦਿਖਾਇਆ ਹੈ।
ਹੂੰ।
ਕਾਹੇ ਤੇ ਜੋ ਬੁੱਧੀਮਾਨ ਕੋ ਏਕ ਵਚਨ ਵੀ ਬਹੁਤ ਹੈ, मूर्ख को ग्रंथ भी थोड़े हैं। ਜਾਂ ਤੇ ਜਗਤ ਸਤ ਅਸਤ ਸੇ ਵਿਲੱਖਣ ਅਨਿਰਵਚਨੀ ਮਿਥਿਆ ਸਿੱਧ ਹੁਆ।
ਹੂੰ।
अब दूसरे प्रश्न का उत्तर सुन।
ਹੂੰ।
हे सिख, जो गृहस्थी पुरुष धंधों में लपट रहे हैं, यदि वो ये उपाय करें तब तो मुक्त हो जाएंगे, सो दिखाते हैं। ਪੜੋ ਜੀ ਚੌਪਈ।
ਚੌਪਈ। ਮਾਹੇ ਦਲੀਲ ਨਹੀਂ ਦਿਲਦਾਰ ਹੈ, ਦਿਲਦਾਰ ਹੈ ਦਿਲਦਾਰ।
ਕਹਿੰਦੇ ਵੀ ਦਲੀਲਾਂ ਦੇ ਵਿੱਚ ਰੱਬ ਨਹੀਂ ਹੈਗਾ।
ਹਾਂ। ਹੈ ਦਿਲਦਾਰ ਦਲੀਲੋ ਬਾਹਰ।
ਹਾਂਜੀ, ਜਿਹੜਾ ਉਹ ਦਿਲਦਾਰ ਪ੍ਰਮਾਤਮਾ ਹੈ, ਉਹ ਦਲੀਲਾਂ ਤੋਂ ਬਾਹਰ ਹੈ।
ਸਾਗਰ ਤਰਨ ਤਰਲ ਹੈ ਸੌਖੀ।
ਸਮੁੰਦਰ ਸੰਸਾਰ ਨੂੰ ਤਰਨਾ ਸੌਖਾ ਹੈ।
ਨਦੀ ਦਲੀਲ ਤਰਨ ਹੈ ਔਖੀ।
ਨਹੀਂ, ਸਾਗਰ ਤਰਨ ਤਰਲ ਹੈ ਸੌਖੀ।
ਤਰਲ।
ਜਿਹੜਾ ਸਾਗਰ ਨੂੰ ਤਰਨਾ, ਪਾਣੀ ਵਾਲਾ ਜਿਹੜਾ ਤਰਲ ਪਾਣੀ ਦਾ ਜਿਹੜਾ ਸਾਗਰ ਹੈ, ਉਹਨੂੰ ਤਰਨਾ ਸੌਖਾ ਹੈ ਕਹਿੰਦੇ।
ਹਾਂ ਜੀ। ਨਦੀ ਦਲੀਲ ਤਰਨ ਹੈ ਔਖੀ।
ਪਰ ਦਲੀਲਾਂ ਦੀ ਜਿਹੜੀ ਨਦੀ ਹੈ, ਇਹ ਤਰਨੀ ਬੜੀ ਔਖੀ ਹੈ। ਇਹ ਦਲੀਲਾਂ 'ਚ ਫਸ ਗਿਆ ਬੰਦਾ, ਫਸਿਆ ਰਹਿੰਦਾ।
ਹਾਂ। ਦੋਹਰਾ। ਸਭ ਦਲੀਲ ਕੋ ਮੇਟ ਕੇ ਬੇਦਲੀਲ ਹੋਏ ਸੰਤ।
ਸਭ ਦਲੀਲ ਕੋ ਮੇਟ ਕੇ ਬੇਦਲੀਲ ਹੋਏ ਸੰਤ। ਕਹਿੰਦੇ ਵੀ ਜਿਹੜੇ ਸੰਤ ਨੇ ਸਾਰੀਆਂ ਦਲੀਲਾਂ ਛੱਡ ਕੇ ਬੇਦਲੀਲ ਹੋ ਜਾਂਦੇ ਨੇ, ਕੋਈ ਦਲੀਲ ਨਹੀਂ ਦਿੰਦੇ। ਹਾਂਜੀ।
ਬੇਦਲੀਲ ਕੀ ਸੇਜ ਮੈਂ ਆਏ ਰਮੇ ਭਗਵੰਤ।
ਜਿਹੜਾ ਦਲੀਲਾਂ ਛੱਡ ਦਿੰਦਾ, ਬੇਦਲੀਲ ਹੋ ਜਾਂਦਾ, ਉਹਦੀ ਹਿਰਦੇ ਰੂਪੀ ਸੇਜਾ ਤੇ ਪਰਮਾਤਮਾ ਆ ਕੇ ਬਹਿ ਜਾਂਦਾ।
ਤਪ ਤ੍ਰਿਆ ਸੁਧਾ ਅਸਿੱਧ ਤ੍ਰੈ ਨਿਮਖ ਔਕੇ ਮਾਨ ਮਾਹੇ।
ਵੀ ਤਿੰਨ ਥੋੜੀ ਬੰਦੇ ਦੀ ਉਮਰ ਥੋੜੀ ਹੈ, ਤਿੰਨ ਚੀਜ਼ਾਂ ਬੰਦਾ, ਇੱਕ ਹੁੰਦਾ ਤਪ ਕਰਨਾ, ਇੱਕ ਹੁੰਦਾ ਵੀ ਇਸਤਰੀ ਦੇ ਸੁੱਖ ਭੋਗਣੇ, ਇੱਕ ਹੁੰਦਾ ਅੰਮ੍ਰਿਤ ਪੀਣਾ, ਅਮਰ ਹੋ ਜਾਣਾ। ਇਹ ਤਿੰਨੇ ਚੀਜ਼ਾਂ ਥੋੜੀ ਉਮਰ 'ਚ ਔਖਾ ਸਿੱਧ ਕਰਨੀਆਂ, ਅਸਿੱਧ ਨੇ। ਹਾਂਜੀ।
ਦੁਖ ਰੂਪ ਭਵ ਤੇ ਅਬੇ ਬਿਨ ਨਿਰਾਸ ਸੁਖ ਨਾਹੇ।
ਹੁਣ ਇਹ ਦੁੱਖ ਰੂਪ ਸੰਸਾਰ ਤੋਂ ਤਰਨ ਵਾਸਤੇ ਨਿਰਾਸ਼ ਹੋਣਾ ਪੈਣਾ, ਉਸ ਤੋਂ ਬਿਨਾਂ ਸੁੱਖ ਨਹੀਂ ਹੋਣਾ। ਵੀ ਜੇ ਤੁਸੀਂ ਕਹੋ ਵੀ ਤਪ ਕਰਕੇ ਸੰਸਾਰ ਨੂੰ ਸੁਖੀ ਕਰ ਲਾਂਗੇ, ਨਹੀਂ ਹੋਣਾ। ਇਸਤਰੀਆਂ ਦੇ ਨਾਲ ਨਹੀਂ ਹੋਣਾ, ਅੰਮ੍ਰਿਤ ਪੀ ਕੇ ਵੀ ਨਹੀਂ ਹੋਣਾ। ਕਹਿੰਦੇ ਇਸ ਕਰਕੇ ਉਦਾਸ ਹੋਣਾ, ਇਸ ਸੰਸਾਰ ਤੋਂ ਵੈਰਾਗ ਧਾਰਨ ਕਰਨਾ ਹੀ ਬਸ ਇੱਕੋ ਉਪਾਅ ਹੈ। ਜਬ ਇਹ ਉਪਾਅ ਕਰੇ ਤਬ ਮੋਖ ਹੋਗਾ ਇਤਿਆਦਿ ਗੁਰੂ ਉੱਤਰ ਦੇਵੇ ਹੈਂ।
शंका, ऐसे पूछने से क्या होवे है?
ਸਮਾਧਾਨ। ਜਬ ਸ੍ਰੀ ਗੁਰੂ ਵੇਦ ਪ੍ਰਣੀਤ ਉਪਦੇਸ਼ ਕਰੇ, ਯਾਨੀ ਵੇਦਾਂ ਦੇ ਪੱਖ 'ਚ ਜੋ ਲਿਖਿਆ ਉਹਦਾ ਉਪਦੇਸ਼ ਦੇਵੇ, ਉਸਕੋ ਨਿਸ਼ਚੈ ਪੂਰਵਕ ਜਬ ਸਿੱਖ ਆਪਣੇ ਚਿੱਤ ਮੇਂ ਧਾਰਨ ਕਰੇਗਾ, ਤਬ ਸਿੱਖ ਕੋ ਉਹ ਬਚਨ ਪਰਮ ਸ਼ਾਂਤੀ ਕੋ ਦੇਵੇਂਗੇ, ਜੇ ਇਸਕਾ ਫਲ ਹੈ।
शंका, ऐसे त्याग ऐसे ज्ञात के होकर किसने पूछा है?
ਗਿਆਤ ਕੇ ਹੁੰਦਾ ਜਾਣਕਾਰ, ਗਿਆਨੀ।
ਅੱਛਾ ਜੀ।
ਗਿਆਤਗਿਆ ਕਹਿੰਦੇ ਐਸਾ ਕੌਣ ਹੈ ਜਿਹਨੇ ਪੁੱਛਿਆ ਹੋਵੇ।
ਗਿਆਤੱਗ।
ਹਾਂਜੀ, ਪੜੋ ਸਵਈਆ।
ਸਵਈਆ। ਜੋ ਚਤੁਰਾਨਨ ਕੇ ਸੁਤ ਚਾਰ ਗਹੀ ਨਾ ਬਿਭੂਤ ਰਮੇ ਹਰ ਮਾਹੀ।
ਕਹਿੰਦੇ ਬ੍ਰਹਮਾ ਦੇ ਜਿਹੜੇ ਚਾਰ ਪੁੱਤਰ ਸੀ, ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ, ਉਹਨਾਂ ਨੇ ਵਿਭੂਤੀ ਗ੍ਰਹਿਣ ਨਹੀਂ ਕੀਤੀ। ਗਹੀ ਨਾ ਵਿਭੂਤ ਰਮੇ ਹਰ ਮਾਹੀ, ਉਹ ਪਰਮਾਤਮਾ ਵਿੱਚ ਹੀ ਰਮ ਗਏ।
ਵਿਭੂਤ ਮਤਲਬ ਇੱਥੇ ਮਹਾਰਾਜ ਜੀ?
ਧਨ ਪਦਾਰਥ, ਮਾਇਆ।
ਅੱਛਾ, ਤੁਹਾਨੂੰ ਉਹ ਵਿਭੂਤ, ਅੱਛਾ ਜੀ। ਯਦਪ ਹੈ ਹਰ ਪੂਰਨ ਤੇ ਅਬ ਲੌਰਤ ਹੈ ਸੁਭ ਸੰਤਨ ਮਾਹੀ।
ਕਹਿੰਦੇ ਭਾਵੇਂ ਭਗਵਾਨ ਵਿਸ਼ਨੂੰ ਜੀ ਪੂਰਨ ਹਨ, ਫੇਰ ਵੀ ਕਹਿੰਦੇ ਨੇ ਉਹ ਸੰਤਾਂ ਦੀ ਸੰਗਤ ਵਿੱਚ ਹੀ ਪ੍ਰੀਤ ਕਰਦੇ ਨੇ। ਆਪ ਭਗਵਾਨ ਵਿਸ਼ਨੂੰ ਜੀ ਪੂਰਨ ਹੋ ਕੇ ਵੀ ਕਥਾ ਸੁਣਨ ਜਾਂਦੇ ਨੇ।
ਸੇਸ ਸਮੀਪ ਸੁਨੇ ਹਰ ਕੋ ਜਸ ਸੰਭ ਸਮੀਪ ਸਦਾ ਚਲ ਜਾਹੀ।
ਕਹਿੰਦੇ ਸ਼ੇਸ਼ ਨਾਗ ਦੇ ਕੋਲੋਂ ਹਰੀ ਦਾ ਜਸ ਸੁਣਦੇ ਨੇ, ਸ਼ਿਵ ਜੀ ਦੇ ਕੋਲ ਜਾਂਦੇ ਨੇ ਕਥਾ ਸੁਣਨ ਵਾਸਤੇ।
ਹੋਵਤ ਹੈ ਗੁਣ ਊਤਮ ਨਾਸ ਕੁਸੰਗਤ ਤੇ ਸਨਕਾਦ ਡਰਾਹੀ।
ਕਹਿੰਦੇ ਉੱਤਮ ਗੁਣ ਜਿਹੜੇ ਨੇ ਉਹ ਮਾੜੀ ਸੰਗਤ ਨਾਲ ਖਤਮ ਹੋ ਜਾਂਦੇ ਨੇ। ਉਹ ਸੰਗਤ ਤੋਂ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਵੀ ਡਰਦੇ ਨੇ। ਇਸ ਕਰਕੇ ਤੁਸੀਂ ਵੀ ਸੰਤਾਂ ਦੀ ਸੰਗਤ ਹੀ ਕਰੋ, ਮਨ ਦੁਸ਼ਟਾਂ ਪਾਮਰ ਬੰਦਿਆਂ ਦੀ, ਵਿਸ਼ਈ ਪੁਰਿਆਂ ਦੀ ਸੰਗਤ ਨਾ ਕਰੋ।
ਸਤ ਇਹ ਤੇ ਭਾਵ ਅੰਮ੍ਰਿਤ ਤੋਂ ਲੱਗਦਾ ਹੈ।
ਹਾਂਜੀ।
ਸਤ ਜੀ।
अर्थ स्पष्ट है। भाव ये है, ब्रह्मा के चारों पुत्र साक्षात ब्रह्म रूप थे, फिर भी शेषनाग के पास तथा सदाशिव के पास जाके सत्संग करते रहे हैं। सत्संग उन्होंने भी नहीं त्यागा। ऐसे ही गुरुओं का सत्संग सिख को नहीं छोड़ना चाहिए। शंका।
श्री गुरु जी के साथ तथा संबंधियों के साथ जिज्ञासु का कैसा बर्ताव होना चाहिए?
समाधान। ਚਾਰ ਸਗਨ ਗਣ ਹੋ, 12 ਅੱਖਰ ਹੋ, ਸੋ ਤੋਟਕ ਛੰਦ ਕਹਾ ਜਾਤਾ ਹੈ। ਹੁਣ ਤੋਟਕ ਛੰਦ ਦੇ ਉਹਨੇ ਲੱਛਣ ਵੀ ਦੱਸਦੇ ਨੇ ਵੀ ਗਣ ਕਿੰਨੇ ਹੁੰਦੇ, ਚਾਰ ਸਗਨ ਹੋਣ ਤੇ 12 ਅੱਖਰ ਹੋਣ, ਉਹ ਤੋਟਕ ਛੰਦ ਹੁੰਦਾ। ਇੰਨਾ ਹੀ ਕਰ ਲਈਏ ਜੀ।
ਸਤ ਬਚਨ ਮਹਾਰਾਜ ਜੀ।
ਹਾਂ, ਕੋਈ ਨਹੀਂ, ਫਿਰ ਅੱਗੇ ਕਰ ਲਾਂਗੇ ਆਪਾਂ। ਚੰਗਾ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,